ਜੀ ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਗੁੱਡ ਮਾਰਨਿੰਗ ਜੀ। ਸਵੇਰ ਦਾ ਟਾਈਮ ਹੈ ਜੀ। ਆਪਾਂ ਬਣਾਉਣ ਲੱਗੇ ਹਾਂ ਮੂਲੀ ਵਾਲਾ ਪਰੌਂਠਾ। ਰੋਟੀ ਆਪਾਂ ਵੇਲ ਲਈ ਤੇ ਥੋੜ੍ਹਾ ਥੋੜ੍ਹਾ ਨੂਣ ਮਿਰਚ ਲਾ ਲਿਆ ਜੀ। ਥੋੜ੍ਹਾ ਥੋੜ੍ਹਾ ਆਹ ਲਾਵਾਂਗੇ ਜੀ। ਪਾਲਕ ਮੇਥੀ ਬਰੀਕ ਬਰੀਕ ਕੱਟ ਕੇ ਰੱਖੀ ਹੈ। ਥੋੜ੍ਹਾ ਜਿਹਾ ਆਪਾਂ ਇਹਦੇ ਲਾਵਾਂਗੇ ਉੱਪਰ ਜੀ ਮੂਲੀ। ਲੋ ਜੀ, ਤਵਾ ਆਪਣਾ ਹੋ ਚੁੱਕਿਆ ਗਰਮ। ਜਦ ਤੱਕ ਆਪਣਾ ਪਰੌਂਠਾ ਜੀ ਬਣ ਕੇ ਹੁੰਦਾ ਤਿਆਰ, ਆਪਾਂ ਨਾਲ ਦੀ ਨਾਲ ਦੂਸਰਾ ਪਰੌਂਠਾ ਵੀ ਬਣਾ ਕੇ ਤਿਆਰ ਕਰ ਲਾਂਗੇ। ਆਪਾਂ ਜੀ ਨਾਲ ਦੀ ਨਾਲ ਦੂਸਰਾ ਪਰੌਂਠਾ ਵੀ ਬਣਾ ਕੇ ਤਿਆਰ ਕਰ ਲਾਂਗੇ। ਆਪਾਂ ਇਹਦੇ ਉੱਪਰ ਥੋੜ੍ਹਾ ਥੋੜ੍ਹਾ ਨਮਕ ਲਾਵਾਂਗੇ ਜੀ, ਥੋੜ੍ਹਾ ਜਿਹਾ ਲਾ ਲਾਂਗੇ ਮਸਾਲਾ, ਥੋੜ੍ਹੀ ਜਿਹੀ ਮਿਰਚ, ਥੋੜ੍ਹੀ ਜਿਹੀ ਆਪਾਂ ਲਾਵਾਂਗੇ ਜੀ ਕਾਲੀ ਮਿਰਚ। ਉੱਪਰ ਆਪਾਂ ਲਾਵਾਂਗੇ ਜੀ ਮੂਲੀ। ਥੋੜ੍ਹਾ ਥੋੜ੍ਹਾ ਆਪਾਂ ਪਾਲਕ, ਧਨੀਆ, ਮੇਥੀ ਲਾਵਾਂਗੇ ਜੀ। ਆਪਾਂ ਜੀ ਇਹਨੂੰ ਹਲਕੇ ਹਲਕੇ ਹੱਥਾਂ ਨਾਲ ਵੇਲ ਕੇ ਤਿਆਰ ਕਰਾਂਗੇ, ਵੀ ਜ਼ਿਆਦਾ ਪ੍ਰੈਸ਼ਰ ਨਹੀਂ ਪਾਉਣਾ ਜੀ। ਪਰੌਂਠਾ ਆਪਣਾ ਬਣ ਕੇ ਤਿਆਰ ਆ।
ਹਲਕੇ ਹਲਕੇ ਹੱਥਾਂ ਨਾਲ ਵੇਲ ਲਾਂਗੇ ਜੀ ਆਪਾਂ। ਤੇ ਆਪਾਂ ਮੂਲੀਆਂ, ਪਾਲਕ, ਮੇਥੇ, ਧਨੀਆ ਜੀ ਇਹਨੂੰ ਆਟੇ 'ਚ ਵੀ ਗੁੰਨ ਸਕਦੇ ਹਾਂ। ਲਓ ਜੀ, ਪਰੌਂਠਾ ਆਪਣਾ ਬਣ ਕੇ ਤਿਆਰ ਆ। ਆਪਾਂ ਦੇਸੀ ਘਿਓ ਨਾਲ ਚੋਪੜ ਲਿਆ। ਲਓ ਜੀ, ਨਾਲ ਆਪਾਂ ਨੇ ਲਿਆ ਦਹੀਂ ਤੇ ਆਪਣੇ ਪਰੌਂਠੇ ਬਣ ਕੇ ਤਿਆਰ ਨੇ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।